ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮੇਲਾ ਸਿੰਘ ਹੈ ਜੀ।
ਅੱਛਾ ਮੇਲਾ ਸਿੰਘ ਜੀ, ਕੀ ਗੱਲ ਹੋਈ ਸੀ ਜਿਹੜੇ ਅੱਜ ਜ਼ਮੀਨ ਨੂੰ ਲੈ ਕੇ ਤੁਸੀਂ ਉਹਦਾ ਵਿਰੋਧ ਕੀਤਾ?
ਅੱਜ ਜੀ ਇਹ ਸੁਬਾਹ ਰੋਡ ਪ੍ਰਸ਼ਾਸਨ ਆਇਆ ਸੀ ਜੀ ਆਪਣੇ ਅਕਵਾਇਰ ਕਰਨ ਜ਼ਮੀਨਾਂ ਜੀ, ਠੀਕ ਹੈ ਨਾ। ਇਹਦੇ ਵਿੱਚ ਇਹਨਾਂ ਨੇ ਜਿਨ੍ਹਾਂ ਨੇ ਪੈਸੇ ਚੱਕੇ ਵੇ ਆ, ਉਹਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਆਏ ਸੀ ਤੇ ਕੁਛ ਕਿਸਾਨਾਂ ਦੀਆਂ ਇਹਨਾਂ ਨੇ ਜਿਨ੍ਹਾਂ ਨਹੀਂ ਪੇਮੈਂਟ ਹੋਈ ਸੀ ਉਹਨਾਂ ਦੀ, ਉਹਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਨੂੰ ਇਹਨਾਂ ਨੇ ਆ ਟਰੈਕਟਰ ਚਲਾਤੇ ਜੀ ਉਹਨਾਂ ਤੇ, ਉਹਨਾਂ ਦਾ ਝੋਨਾ ਮਿੱਧਤਾ ਜੀ, ਠੀਕ ਹੈ ਨਾ। ਫਿਰ ਇੱਥੇ ਅਸੀਂ ਯੂਨੀਅਨਾਂ ਇਕੱਠੀਆਂ ਹੋਈਆਂ ਜੀ, ਭਾਰਤੀ ਅਗਰ- ਉਗਰਾਹਾਂ ਯੂਨੀਅਨ ਆ ਜਿਹੜੀ ਆਪਣੀ, ਉਹਨਾਂ ਦੇ ਸੁਖਦੇਵ ਸਿੰਘ ਭੋਤਨਾ ਜੀ ਤੇ ਬਲਾਕ ਆਗੂ ਆਏ ਸੀ ਜੀ ਆਪਣੇ ਸਾਰੀ, ਤੇ ਭਦੌੜ ਤੋਂ ਆਏ ਸੀ ਕੁਛ, ਇਹਦੇ ਨੇੜੇ ਨੇੜੇ ਪਿੰਡਾਂ ਦੇ ਜਿੰਨੇ ਵੀ ਆਗੂ ਨੇ ਆਪਣੇ ਸਾਰੇ ਉਹ ਸਾਹਿਬਾਨ ਪਹੁੰਚੇ ਸੀ ਜੀ ਇੱਥੇ।
ਕੌਣ ਕੌਣ ਆਏ ਸੀਗੇ ਜੀ?
ਤੇ ਆਪਣੀ ਉਦੋਂ ਬਾਅਦ ਇਹਨਾਂ ਨਾਲ ਗੱਲਬਾਤ ਹੋਈ ਜੀ, ਇੱਥੇ ਐਸਡੀਐਮ ਮੈਡਮ ਵੀ ਪਹੁੰਚੇ ਸੀ ਤੇ ਆਪਣੇ ਤਹਿਸੀਲਦਾਰ ਸਾਹਿਬ ਵੀ ਆਏ ਸੀ ਜੀ, ਉਹਨਾਂ ਨਾਲ ਗੱਲ ਹੋਈ। ਫਿਰ ਉਹਨਾਂ ਨੇ ਆਪਾਂ ਨੂੰ ਅ, ਭਰੋਸਾ ਦਵਾਇਆ ਸਾਡੇ ਥਾਣਾ ਐਸਐਚਓ ਨੇ ਵੀ ਅਸੀਂ ਤੁਹਾਡਾ ਹੱਲ ਕਰਕੇ ਦੇਵਾਂਗੇ। ਅਸੀਂ ਇੱਥੇ ਟਰੈਕਟਰ ਰੋਕਤੇ ਜੀ। ਉਹਨਾਂ ਨੇ ਆਪਾਂ ਨੂੰ ਕਨਾਲ ਦੇ ਹਿਸਾਬ ਨਾਲ ਪੰਦਰਾਂ ਹਜ਼ਾਰ ਰੁਪਈਆ ਦਵਾਇਆ ਜੀ, ਜਿਹਦੇ ਵਿੱਚ ਤਿੰਨ ਕਨਾਲਾਂ ਆਪਣੀਆਂ ਇਹਨਾਂ ਨੇ ਗੈਰ ਕਾਨੂੰਨੀ ਉਹ ਕਰਤੀਆਂ ਸੀ ਮੰਨ ਲਓ, ਠੀਕ ਹੈ ਨਾ। ਬਾਕੀ ਜ਼ਮੀਨ ਦੇ ਜਿਨ੍ਹਾਂ ਦੇ ਪੈਸੇ ਚੱਕਿਆ ਸੀ ਰੋਕਿਆ ਨਹੀਂ ਇਹਨਾਂ ਨੇ, ਉਹ ਵਾਹਣ ਜ਼ਬਰਦਸਤੀ ਵਾਹੁਣ ਦੀ ਕੋਸ਼ਿਸ਼ ਕਰੀ ਰੋਡ ਪ੍ਰਸ਼ਾਸਨ ਨੇ, ਐਨ ਐਚ ਏ ਨੇ, ਤਾਂ ਅਸੀਂ ਉਹਨਾਂ ਦਾ ਵਿਰੋਧ ਕੀਤਾ ਜੀ। ਉਹਦੇ ਸਾਨੂੰ ਇਹਨਾਂ ਨੇ ਪੰਦਰਾਂ ਹਜ਼ਾਰ ਰੁਪਈਆ ਕਨਾਲ ਦੇ ਹਿਸਾਬ ਨਾਲ ਅਸੀਂ ਇਹਨਾਂ ਤੋਂ ਪੇਮੈਂਟ ਲਿੱਤੀ ਹੈ।
ਜਿੱਥੇ ਕਿ ਹੁਣ ਟਰੈਕਟਰ ਚੱਲ ਰਹੇ ਨੇ, ਇਹਨਾਂ ਤੋਂ ਪੂਰਾ ਪੈਸਾ ਮਿਲ ਚੁੱਕਿਆ ਜੀ?
ਹਾਂ, ਇਹਨਾਂ ਦਾ ਵੀ ਜੀ ਆਹ ਕਿਸਾਨ ਨੇ ਜੀ, ਇਹਨਾਂ ਦਾ ਅੱਠ ਲੱਖ ਰੁਪਈਆ ਨਹੀਂ ਜੀ ਪਿਆ, ਹਨਾ,
ਅੱਠ ਵੀਹ ਲੱਖ ਰੁਪਇਆ ਹੈ।
ਅੱਠ ਲੱਖ ਰੁਪਈਆ ਕਿੱਲੇ ਦੇ ਹਿਸਾਬ ਨਾਲ ਜੀ, ਉਹਦੇ ਹਿਸਾਬ ਨਾਲ ਨਹੀਂ ਪਿਆ ਜੀ ਇਹਨਾਂ ਦਾ, ਪੰਜਾਹ ਲੱਖ ਪੰਤਾਲੀ ਹਜ਼ਾਰ ਦੇ ਹਿਸਾਬ ਨਾਲ ਪੈਸੇ ਪਾਏ, ਜੋ ਕਿ ਸਾਨੂੰ ਭਰੋਸਾ ਤੇ ਇਹ ਦਵਾਇਆ ਗਿਆ ਸੀ ਜੀ ਵੀ ਅਸੀਂ ਅਠਵੰਜਾ ਚਾਲੀ ਦੇ ਹਿਸਾਬ ਨਾਲ ਪੈਸੇ ਪਾਵਾਂਗੇ ਜੀ।
ਯਾਨੀ ਕਿ ਰੋਡ ਸ਼ੁਰੂ ਹੋਣ ਤੋਂ ਪਹਿਲਾਂ ਪਾਏ ਜਾਣਗੇ?
ਹਾਂ, ਕਹਿੰਦੇ ਆ ਜੀ ਵੀ ਜੇ ਨਹੀਂ ਪਾਉਣਗੇ ਤਾਂ ਫਿਰ ਅਸੀਂ ਵਿਰੋਧ ਕਰਾਂਗੇ ਜੀ ਇਹਦਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਫੇਰ ਵਿਰੋਧ ਕਰੂਗੀ ਜੀ ਇਹਦਾ। ਸਾਡਾ ਪ੍ਰਸ਼ਾਸਨ ਨੂੰ ਇਹੀ ਆ ਵੀ ਪਾਉਣ ਜੀ ਇਹ ਪੈਸੇ, ਠੀਕ ਹੈ ਨਾ, ਜਲਦੀ ਤੋਂ ਜਲਦੀ ਪਾਉਣ। ਕਿਸਾਨ ਦੀ ਫਸਲ ਤੁਹਾਡੇ ਸਾਹਮਣੇ ਆ ਜੀ, ਆ ਦੇਖ ਲਓ ਤੁਸੀਂ, ਖੜੀ ਫਸਲ ਵਾਹੀ ਜਾਂਦੀ ਹੈ, ਫਿਰ ਦੁੱਖ ਲੱਗਦਾ ਹੀ ਹੈ ਕਿਸਾਨ ਨੂੰ। ਪੁੱਤਾਂ ਵਰਗੀ ਜ਼ਮੀਨ ਹੈ ਜੀ ਇਹਨਾਂ ਦੀ। ਆ ਬਸ ਇੰਨਾ ਹੀ ਹੈ ਜੀ ਸਾਡਾ।
ਅੱਛਾ, ਜਿਹੜਾ ਮਾਮਲਾ ਕਿੱਥੋਂ ਦਾ ਮਾਮਲਾ ਜੀ, ਇਹ ਕਿਹੜੇ ਪਿੰਡ ਦਾ ਗਾ?
ਇਹ ਮਾਮਲਾ ਰਾਮਗੜ੍ਹ ਦਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ, ਥਾਣਾ ਟੱਲੇਵਾਲ, ਆਪਣਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਰਾਮਗੜ੍ਹ ਆ ਜੀ। ਇਹ ਐਨ ਐਚ ਏ ਸੱਤ ਸੌ ਚੁਰੰਜਾ ਏ ਡੀ ਰੋਡ ਆ ਜੀ, ਜਿਹਦਾ ਰੌਲਾ ਗ੍ਰੀਨ ਫੀਲਡ ਆ ਇਹ, ਇਹਦਾ ਰੌਲਾ ਜੀ ਇਹ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਜ਼ਮੀਨ ਕਵਰ ਨੂੰ ਲੈ ਕੇ ਇੱਥੇ ਜਥੇਬੰਦੀਆਂ ਵੱਲੋਂ ਵੀ ਆ ਕੇ ਇੱਥੇ ਉਹ ਕੀਤਾ ਗਿਆ?
ਇੱਥੇ ਲੈਂਡ ਐਕਵਾਇਰ ਹੋ ਰਹੀ ਹੈ, ਇੱਥੇ ਅ, ਭਾਰਤਮਾਲਾ ਰੋਡ ਦਾ ਜਿਹੜੇ ਕ- ਉਹਦੀ ਕੰਸਟਰਕਸ਼ਨ ਚੱਲ ਰਹੀ ਆ, ਉਹਨੂੰ ਲੈ ਕੇ ਅੱਜ ਇੱਥੇ ਕਬਜ਼ਾ ਸੀਗਾ ਤੇ ਕਬਜ਼ੇ ਦੇ ਦੌਰਾਨ ਕੁਝ ਵਿਅਕਤੀ ਆਏ ਸੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਪੈਸੇ ਨਹੀਂ ਚੱਕੇ ਤੇ ਸਾਡੀ ਜ਼ਮੀਨ ਹਾਲੇ ਐਕਵਾਇਰ ਨਾ ਕੀਤੀ ਜਾਵੇ। ਉਹਨਾਂ ਦੀ ਸੈਟੀਸਫਾਈ ਕਰਵਾ ਦਿੱਤੀ ਗਈ ਸੀ ਤੇ ਬਸ ਅੱਗੇ ਜਿਹੜਾ ਕੰਮ ਹੈਗਾ ਉਹ ਚਾਲੂ ਹੋਏਗਾ।
ਸਰ, ਇੱਕ ਇਹ ਵੀ ਸੁਣਨ ਚ ਆਇਆ ਵੀ ਉੱਥੇ ਤਿੰਨ ਕਨਾਲਾਂ ਨਾਲ ਉਹ ਵੀ ਵਾਹੀਆਂ ਗਈਆਂ ਕਿਸੇ ਦੀਆਂ ਭੁਲੇਖੇ 'ਚ।
ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੋਇਆ, ਕੋਈ ਵਾਹੀਆਂ ਨਹੀਂ ਗਈਆਂ।